ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਵੀ ਬਜ਼ੁਰਗਾਂ ਦੀਆਂ ਗੱਲਾਂ ਕਿੰਨੀਆਂ ਵਡਮੁੱਲੀਆਂ ਹੁੰਦੀਆਂ, ਜੋ ਕਿ ਵੱਡੇ ਵੱਡੇ ਬਾਦਸ਼ਾਹ ਨੂੰ ਵੀ ਮੋਹ ਲੈਂਦੀਆਂ। ਇੱਕ ਵਾਰੀ ਬਾਦਸ਼ਾਹ ਕਹਿੰਦਾ ਵੀ ਮੈਨੂੰ ਉਹ ਬੰਦੇ ਦਿਓ ਜਿਹੜੇ ਕਿ ਚੰਗਾ ਕਰਮ ਕਰਦੇ ਆ ਤੇ ਚੰਗੀਆਂ ਗੱਲਾਂ ਕਰਦੇ ਆ। ਉਹ ਆਪਦੇ ਇਸ ਦੀ ਭਾਲ ਵਿੱਚ ਕਹਿੰਦਾ ਵੀ ਮੈਂ ਉਹਨੂੰ 400 ਮੋਹਰਾਂ ਸੋਨੇ ਦੀਆਂ ਦੇਊਂਗਾ, ਜਿਹੜਾ ਇਹ ਕੰਮ ਚੰਗੇ ਕਰਦਾ ਹੋਊਗਾ। ਉਹ ਆਪਦੇ ਦਰਬਾਰ ਚੋਂ ਨਿਕਲਿਆ, ਵੇਂਹਦਾ ਵੀ ਇੱਕ ਔਰਤ ਨਾ ਜੈਤੂਨ ਦਾ ਬੂਟਾ ਲਾ ਰਹੀ ਹੁੰਦੀ ਹੈ, ਬਹੁਤ ਬਿਰਧ ਹੁੰਦੀ ਹੈ। ਉਹ ਕਹਿੰਦਾ, "ਬੀਬੀ, ਆਹ ਤੂੰ ਕੀ ਕਰ ਰਹੀ ਹੈ?" ਕਹਿੰਦੀ, "ਜੀ, ਜੈਤੂਨ ਦਾ ਬੂਟਾ ਲਾ ਰਹੀ ਹਾਂ।" ਕਹਿੰਦਾ, "ਇਹ ਤਾਂ ਬੜਾ ਚਿਰ ਤੋਂ ਵੱਡਾ ਹੋਊਗਾ।" ਕਹਿੰਦੀ, "ਸਾਡੇ ਬਜ਼ੁਰਗਾਂ ਨੇ ਜਿਹੜੇ ਲਾਏ ਸੀਗੇ, ਉਹਨਾਂ ਦਾ ਫਲ ਅਸੀਂ ਖਾਂਦੇ ਹਾਂ ਤੇ ਜਿਹੜੇ ਹੁਣ ਲਾਵਾਂਗੇ ਅਸੀਂ, ਇਹ ਸਾਡੇ ਪੁੱਤ ਪੋਤਰੇ ਖਾਣਗੇ।" ਤੇ ਰਾਜਾ ਬੜਾ ਖੁਸ਼ ਹੋਇਆ। ਰਾਜੇ ਨੂੰ, ਉਹ ਬਾਦਸ਼ਾਹ ਨੂੰ ਬੜੀਆਂ ਸੋਹਣੀਆਂ ਗੱਲਾਂ ਲੱਗੀਆਂ। ਉਹ ਆਂਹਦਾ, "ਦਿਓ ਜੀ ਇਹਨੂੰ 400 ਮੋਹਰਾਂ।" ਉਹਨੂੰ 400 ਮੋਹਰਾਂ ਦੇ ਤੀਆਂ ਤੇ ਉਹ ਬੀਬੀ ਹੱਸ ਪਈ। ਉਹ ਕਹਿੰਦਾ, "ਬੀਬੀ, ਤੂੰ ਹੱਸੀ ਕਾਹਤੋਂ ਆ?" ਉਹ ਕਹਿੰਦੀ, "ਜੀ, ਮੈਨੂੰ ਤਾਂ ਇਹ ਆ ਵੀ ਮੈਂ ਤਾਂ ਅੱਜ ਬੂਟਾ ਲਾਉਣੀ ਆ, ਇਹਦਾ ਫਲ ਕਦੋਂ ਆਉਣਾ ਸੀ ਮੇਰੇ ਕੋਲੇ, ਤੇ ਮੇਰੇ ਕੋਲੇ ਤਾਂ ਫਲ ਇਹਦਾ ਆ ਵੀ ਗਿਆ।" ਤੇ ਉਹ ਆਂਹਦੇ, "ਚੰਗਾ, ਇਹ ਤਾਂ ਬੀਬੀ ਦੀਆਂ ਗੱਲਾਂ ਹੀ ਬਹੁਤ ਚੰਗੀਆਂ ਆਈਆਂ।" ਉਹਨੇ ਕਹਿੰਦੇ, "400 ਮੋਹਰਾਂ ਹੋਰ ਦੇ ਦਿਓ।" 400 ਮੋਹਰਾਂ ਹੋਰ ਦੇ ਤੀਆਂ ਤੇ ਬਾਦਸ਼ਾਹ ਆਪਦੇ ਵਜ਼ੀਰਾਂ ਨੂੰ ਕਹਿੰਦਾ ਵੀ ਇੱਥੋਂ ਛੇਤੀ ਦੇ ਨਾਲ ਚੱਲ ਪਓ, ਨਹੀਂ ਆਪਣਾ ਖਜ਼ਾਨਾ ਇੱਥੇ ਹੀ ਖਾਲੀ ਹੋ ਜੂਗਾ, ਕਿਉਂਕਿ ਇਹਨਾਂ ਦੀਆਂ ਗੱਲਾਂ ਹੀ ਬਹੁਤ ਚੰਗੀਆਂ। ਉਸ ਕਰਕੇ ਉਹ ਉੱਥੋਂ ਚੱਲ ਪੈਂਦੇ ਆ ਤੇ ਉਹ ਕਹਿੰਦੇ, "ਜੀ, ਤੁਸੀਂ ਕਾਹਤੋਂ ਚੱਲ ਪਏ?" ਵਜ਼ੀਰ ਕਹਿੰਦੇ। ਉਹ ਕਹਿੰਦਾ, "ਜੀ, ਵੀ ਆਪਣਾ ਖਜ਼ਾਨਾ ਖਾਲੀ ਹੋ ਜੂਗਾ, ਬੀਬੀ ਦੀਆਂ ਤਾਂ ਗੱਲਾਂ ਹੀ ਬਹੁਤ ਸੋਹਣੀਆਂ ਲੱਗੀ ਜਾਂਦੀਆਂ ਤੇ ਇਹ ਤਾਂ ਆਪਣੇ ਸਾਰੇ ਪੈਸੇ ਲੈ ਲੂਗੀ।" ਇਸ ਲਈ ਜਿਹੜੀਆਂ ਵੱਡਿਆਂ ਦੀਆਂ ਗੱਲਾਂ ਹੁੰਦੀਆਂ, ਇਹ ਬਹੁਤ ਵਡਮੁੱਲੀਆਂ ਗੱਲਾਂ ਹੁੰਦੀਆਂ ਤੇ ਇਹਨਾਂ ਨੂੰ ਸਾਂਭ ਕੇ ਰੱਖੋ, ਕਿਉਂਕਿ ਵੱਡੇ ਬੰਦੇ, ਜਿਨ੍ਹਾਂ ਜਿਨ੍ਹਾਂ ਦੇ ਘਰੇ ਵੱਡੇ ਬੰਦੇ ਆ, ਉਹਨਾਂ ਦੀਆਂ ਗੱਲਾਂ ਸੁਣਿਆ ਕਰੋ ਤੇ ਪਿਆਰ ਸਤਿਕਾਰ ਨਾਲ ਉਹਨਾਂ ਦੇ ਕੋਲੇ ਬੈਠਿਆ ਕਰੋ ਤੇ ਉਹਨਾਂ ਦੀ ਸੇਵਾ ਕਰਿਆ ਕਰੋ। ਸੇਵਾ ਤੋਂ ਫਲ ਮਿਲਦਾ, ਸੇਵਾ ਤੋਂ ਹੀ ਆਪਾਂ ਨੂੰ ਚੰਗਾ ਤੋਂ ਚੰਗੀਆਂ ਮੁਰਾਦਾਂ ਮਿਲ।